ਹੁਣ ਨਾ ਅੱਗੇ ਦੀਵਾਲੀ ਆਉਣ ਵਾਲੀ ਹੈ ਤੇ ਦੀਵਾਲੀ ਤੋਂ ਬਾਅਦ ਨਵਾਂ ਸਾਲ ਆਉਣ ਵਾਲਾ, ਕਿੰਨੇ ਕੁ ਮਹੀਨੇ ਰਹਿ ਗਏ ਵਿੱਚ, ਤੇ ਹੁਣ ਕੈਨੇਡਾ ਨੇ ਨਾ ਵੀਜ਼ੇ ਆਪਣੇ ਬਹੁਤ ਜ਼ਿਆਦਾ ਖੋਲ੍ਹ ਦੇਣੇ ਆ। ਹੁਣ ਇਹ ਗੱਲ ਤੁਹਾਨੂੰ ਮੈਂ ਨਹੀਂ ਕਹਿਣੀ, ਇਹ ਤੁਹਾਨੂੰ ਸੋਸ਼ਲ ਮੀਡੀਆ ਉੱਤੇ, ਅਲੱਗ-ਅਲੱਗ ਨਿਊਜ਼ ਚੈਨਲਸ ਉੱਤੇ ਤੇ ਅਲੱਗ-ਅਲੱਗ ਜਿਹੜੇ ਟੀਵੀ ਚੈਨਲ ਉੱਤੇ ਤੁਹਾਨੂੰ ਸੁਣਨ ਨੂੰ ਮਿਲ ਜਾਣੀ ਹੈਗੀ ਆ। ਔਰ ਹੁਣ ਤੁਹਾਡੇ ਨਾਲ ਧੋਖਾ ਹੋਣਾ ਸ਼ੁਰੂ ਹੋਣਾ। ਹੁਣ ਤੁਹਾਡੇ ਤੋਂ ਏਜੰਟ ਨੇ ਪ੍ਰੋਮਿਸ ਕਰਨਾ ਆ ਵੀ ਆਪਾਂ ਤੁਹਾਡਾ 100% ਵੀਜ਼ਾ ਲੈ ਕੇ ਦਿਆਂਗੇ ਤੇ ਡੀਲ ਬਣਨੀ ਤੁਹਾਡੀ ਕਿਸੇ ਦੀ 10 ਲੱਖ ਦੀ, ਕਿਸੇ ਦੀ 15 ਦੀ ਤੇ ਕਈ 35-35 ਲੱਖ ਰੁਪਈਏ ਤੱਕ ਵੀ ਵਿਜ਼ਟਰ ਦੀ ਡੀਲ ਬਣਾਉਂਦੇ ਹੈਗੇ ਆ। ਤੇ ਉਹ ਆਪਣੇ ਆਪ ਦੇ ਵਿੱਚ ਬੜਾ ਪ੍ਰਾਊਡ ਫੀਲ ਕਰਦੇ ਆ ਜੀ ਸਾਡਾ ਏਜੰਟ ਤੇ ਬਹੁਤ ਹੀ ਜ਼ਿਆਦਾ ਚੰਗਾ, 1 ਰੁਪਈਆ ਪਹਿਲਾਂ ਲੈਂਦਾ, ਸਾਰੇ ਪੈਸੇ ਵੀਜ਼ਾ ਲੱਗੇ ਤੇ ਲੈਂਦਾ ਆ। ਇਸ ਮਸਲੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਮੈਂ ਹਾਜ਼ਰ ਹੋਇਆ ਜੀ। ਮੈਂ ਜਸਕਰਨ ਸਿੰਘ ਢਿੱਲੋਂ AB news ਤੇ ਤੁਹਾਡਾ ਨਿੱਘਾ ਸਵਾਗਤ ਕਰਦਾ। ਦੋਸਤੋ, AB news ਤੇ ਤੁਸੀਂ ਕਾਫੀ ਸਾਲਾਂ ਤੋਂ ਮੇਰੇ ਨਾਲ ਜੁੜੇ ਹੋਏ ਹੋ ਔਰ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਤੁਹਾਡੇ ਤਾਈਂ ਇਹ ਜਾਣਕਾਰੀਆਂ ਲੈ ਕੇ ਹਮੇਸ਼ਾ ਆਉਂਦਾ ਰਹਿੰਦਾ ਵੀ ਜਿਹਦੇ ਵਿੱਚ ਸਾਡਾ ਸਾਰਿਆਂ ਦਾ ਫਾਇਦਾ ਹੋ ਸਕੇ ਤੇ ਤੁਸੀਂ ਨੁਕਸਾਨ ਤੋਂ ਬਚ ਸਕੋ। ਪਰ ਫਿਰ ਵੀ ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ ਆਇਆਂ ਨੂੰ ਜਦੋਂ ਮਿਲਦੇ ਆ ਤੇ ਆ ਕੇ ਦੱਸਦੇ ਆ ਨਾ ਕਿ ਅਸੀਂ 35 ਲੱਖ ਲਾ ਕੇ ਆਏ ਆ, ਅਸੀਂ 30 ਲੱਖ ਲਾ ਕੇ ਆਏ ਆ ਤੇ ਅਸੀਂ ਆਪਦਾ ਪਲਾਟ ਵੇਚ ਆਏ ਆ, ਅਸੀਂ ਜ਼ਮੀਨ ਵੇਚ ਆਏ ਆ, ਪਿੱਛੇ ਹੈ ਕੁਝ ਨਹੀਂ। ਇੱਥੇ ਆ ਕੇ ਫਿਰ ਕਹਿੰਦੇ ਆ ਵੀ ਸਾਡੇ ਤੋਂ ਵੱਡਾ ਮਜ਼ਲੂਮ ਕੋਈ ਨਹੀਂ, ਤੇ ਉਦੋਂ ਉਹਨਾਂ ਦੀ ਮਦਦ ਕਰਨ ਵੀ ਸੱਚੀ ਜਾਣ ਉਮਰ ਬਹੁਤਾ ਮਜ਼ਾ ਜਿਹਾ ਨਹੀਂ ਆਉਂਦਾ ਹੁੰਦਾ। ਮਜ਼ਾ ਇਸ ਲਈ ਨਹੀਂ ਆਉਂਦਾ ਕਿਉਂਕਿ ਇਹ ਉਹ ਲੋਕ ਹੁੰਦੇ ਨੇ ਜਿਨ੍ਹਾਂ ਨੇ ਕੈਨੇਡਾ ਆਉਣ ਦੀ ਇੰਨੀ ਜਿੱਦ ਫੜੀ ਹੁੰਦੀ ਏ, ਇੰਨੀ ਜ਼ਿਆਦਾ ਲਾਂਗਰ ਚੱਕਿਆ ਹੁੰਦਾ ਪੰਜਾਬੀ ਦੇਸੀ ਭਾਸ਼ਾ 'ਚ ਕਹਿਣ ਵਾਂਗੂ, ਵੀ ਇਹ ਕਿਸੇ ਦੀ ਉਦੋਂ ਮੰਨਦੇ ਨਹੀਂ ਹੁੰਦੇ। ਸੋ ਜਿੱਥੋਂ ਤੱਕ ਆਪਾਂ ਏਜੰਟਸ ਦੀ ਗੱਲ ਕਰੀਏ ਨਾ, ਤੇ ਏਜੰਟ ਜਿਹੜੇ ਨੇ ਉਹ ਤੁਹਾਡੇ ਨਾਲੋਂ 100 ਗੁਣਾ ਜ਼ਿਆਦਾ ਸਮਾਰਟ ਹੈਗੇ ਨੇ। ਜੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਨਾ ਮੈਂ ਬਹੁਤ ਜ਼ਿਆਦਾ ਚੁਸਤ ਚਲਾਕ ਬੰਦਾ ਹੈਗਾ ਆ, ਤੇ ਉਹ ਤੁਹਾਡੇ ਤੋਂ ਵੀ 100 ਗੁਣਾ ਜ਼ਿਆਦਾ ਸਿਰਾ ਹੈਗੇ ਨੇ। ਅੱਜ ਕੱਲ੍ਹ ਏਜੰਟ ਉਹ ਇੰਨੇ ਸਮਾਰਟ ਨੇ, ਉਹਨਾਂ ਨੂੰ ਪਤਾ ਵੀ ਵਿਜ਼ਟਰ ਵੀਜ਼ੇ ਜਿਹੜੇ ਆ ਨਾ, ਉਹ ਜੇ 100 ਐਪਲੀਕੇਸ਼ਨਾਂ ਲਾਓ ਤੇ 100 ਦੇ ਵਿੱਚੋਂ 3-4 ਤੇ ਲੱਗ ਹੀ ਜਾਣੇ ਆ। ਤੇ ਜੇ ਆਪਾਂ ਆਮ ਜਿਹੀ ਕਿਸੇ ਇੱਕ ਇਮੀਗ੍ਰੇਸ਼ਨ ਫਰਮ ਦੀ ਗੱਲ ਕਰ ਲਈਏ, ਜਿਹਦੇ ਹੁਣ 3-4 ਆਫਿਸ ਨੇ, ਕਿਸੇ ਦਾ ਅੰਮ੍ਰਿਤਸਰ ਆਫਿਸ ਆ, ਜਲੰਧਰ ਆ, ਲੁਧਿਆਣੇ ਆ, ਚੰਡੀਗੜ੍ਹ ਆ, ਬਠਿੰਡੇ ਆ, 5 ਆਫਿਸ ਨੇ, ਦੱਬ ਕੇ ਪੂਰੇ ਪੰਜਾਬ ਦੇ ਵਿੱਚ ਐਡ ਚੱਲਦੀ ਪਈ। ਕਈਆਂ ਨੇ ਚਲੋ ਲਾਗੇ ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ ਵੀ ਆਫਿਸ ਬਣਾਏ ਨੇ। ਦੱਬ ਕੇ ਉਹਨਾਂ ਦੀ ਰੇਡੀਓ ਤੇ ਵੀ ਐਡ ਚੱਲਦੀ ਪਈ, ਟੀਵੀ ਤੇ ਵੀ ਐਡ ਚੱਲਦੀ ਹੈ, ਸੋਸ਼ਲ ਮੀਡੀਆ ਉੱਤੇ ਵੀ ਬਹੁਤ ਸਾਰੇ ਲੋਕ ਉਹਨਾਂ ਦੀ ਐਡ ਕਰਦੇ ਵੀ ਕੈਨੇਡਾ ਦਾ ਵੀਜ਼ਾ ਲੈਣਾ ਤੇ ਇਹਨਾਂ ਦੇ ਕੋਲੋਂ ਲਓ, ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਇੰਨੀ ਗੱਲ ਸੁਣ ਕੇ ਅਸੀਂ ਬਹੁਤ ਜ਼ਿਆਦਾ ਐਕਸਾਈਟਡ ਹੁੰਦੇ ਆ। ਔਰ ਉਹ ਏਜੰਟ ਕੀ ਕਰਦੇ ਆ, ਜਦੋਂ ਤੁਸੀਂ ਉਹਨਾਂ ਦਾ ਹੁਣ ਕੰਮ ਕਰਨ ਦਾ ਮਾਡਲ ਸਮਝੋ ਪਹਿਲਾਂ ਤੁਸੀਂ। ਹੁਣ ਜੇ ਮੰਨ ਲਓ ਉਹਨਾਂ ਕੋਲ 5 ਆਫਿਸ ਆ, ਹਰੇਕ 5 ਆਫਿਸ ਦੇ ਵਿੱਚ ਉਹਨਾਂ ਕੋਲ ਕੰਮ ਕਰਨ ਵਾਲੀਆਂ ਕਿੰਨੀਆਂ ਕੁੜੀਆਂ ਹੋਣਗੀਆਂ, ਮੈਡਮਾਂ ਕਿੰਨੀਆਂ ਹੋਣਗੀਆਂ, ਜੇ ਆਪਾਂ 5-7 ਵੀ ਲਾ ਲਈਏ ਵੀ ਹਰੇਕ ਆਫਿਸ ਵਿੱਚ 5-7 ਜਾਣੇ ਕੰਮ ਕਰਦੇ ਆ, ਤੇ ਜੇ ਹਰੇਕ ਆਫਿਸ ਮਹੀਨੇ ਦੇ 10 ਕੇਸ ਇਕੱਠੇ ਕਰੇ, ਸਿਰਫ 10 ਕੇਸ, ਆਪ ਸੋਚ ਕੇ ਦੇਖੋ 10 ਕੇਸ ਸਿਰਫ ਲੈਣੇ ਆ, ਇੰਨਾ ਕੁ ਟਾਰਗੇਟ ਤੇ ਮਿਨੀਮਮ ਹੁੰਦਾ ਇਹਨਾਂ ਦੇ ਕੋਲ। ਤੇ ਜੇ ਹੁਣ 5 ਆਫਿਸ ਆ ਤੇ 10 ਫਾਈਲਾਂ ਨੇ ਮਹੀਨੇ ਦੀਆਂ ਕਿੰਨੀਆਂ ਹੋ ਗਈਆਂ, 50 ਫਾਈਲਾਂ ਹੋ ਗਈਆਂ ਮਿਨੀਮਮ। ਤੇ ਜੇ 50 ਫਾਈਲਾਂ ਦੇ ਵਿੱਚੋਂ ਮੰਨ ਲਈਏ ਵੀ ਉਹਨਾਂ ਨੇ ਵਿਜ਼ਟਰ ਵੀਜ਼ੇ ਫਾਈਲਾਂ ਲਾਈਆਂ ਤੇ ਉਹਨਾਂ ਦੇ ਵਿੱਚੋਂ 2 ਕੁ ਵੀਜ਼ੇ ਲੱਗ ਜਾਣ, ਮੈਂ ਵੈਸੇ 50 ਦੀ ਫਿਗਰ ਥੋੜ੍ਹੀ ਲਈ, ਫਾਈਲਾਂ ਵੈਸੇ ਜ਼ਿਆਦੀਆਂ ਲਾਉਂਦੇ ਆ, 100 ਕੁ ਫਾਈਲ ਲਾ ਲਈਏ ਤੇ 100 ਦੇ ਪਿੱਛੇ ਜੇ ਮੰਨ ਲਈਏ ਵੀ 2-3 ਵੀਜ਼ੇ ਵੀ ਲੱਗ ਜਾਣ 25-25 ਲੱਖ ਵਾਲੇ, ਤੇ ਕਿੰਨੇ ਪੈਸੇ ਬਣੇ ਦੱਸੋ ਫਿਰ ਹੁਣ।
ਅਗਲੇ ਨੂੰ ਮਿਲ ਗਿਆ 75 ਲੱਖ ਰੁਪਈਆ। ਤੇ ਜਿਨ੍ਹਾਂ ਦੇ ਤਿੰਨਾਂ ਦੇ ਵੀਜ਼ੇ ਲੱਗ ਗਏ, ਉਹ ਤੇ ਮਾਰ ਕੇ ਬਾਗੀਆਂ ਆਪਣੀਆਂ, ਤੇ ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗੇ, ਉਹ ਤੁਸੀਂ ਸੋਚਣਾ ਵੀ ਉਹ ਹੁਣ ਰੋਂਦੇ ਹੋਣਗੇ, ਉਹ ਪਰੇਸ਼ਾਨ ਹੋਣਗੇ। ਉਹ ਪਰੇਸ਼ਾਨ ਉਹ ਵੀ ਨਹੀਂ ਹੁੰਦੇ, ਮੈਂ ਹੈਰਾਨ ਹੁੰਦਾ ਇਸ ਗੱਲ ਤੋਂ। ਉਲਟਾ ਉਹ ਵੀ ਇਹ ਪ੍ਰਚਾਰ ਕਰ ਰਹੇ ਹੁੰਦੇ, ਨਹੀਂ ਜੀ ਸਾਡਾ ਏਜੰਟ ਤੇ ਬਾਹਲਾ ਹੀ ਵਧੀਆ ਆ ਕਿ ਉਹਨੇ ਤਾਂ ਸਾਡੇ ਕੋਲ 1 ਰੁਪਈਆ ਨਹੀਂ ਲਿਆ, ਉਹਨੇ ਤਾਂ ਬਿਨਾਂ ਪੈਸਿਆਂ ਤੋਂ ਸਾਡਾ ਵੀਜ਼ਾ ਅਪਲਾਈ ਕੀਤਾ ਸੀ, ਚਲੋ ਰਿਜੈਕਸ਼ਨ ਆ ਗਈ, ਚਲ ਕੋਈ ਨਹੀਂ, ਸਾਡਾ ਕਿਹੜਾ ਕੁਛ ਲੱਗਾ। ਉਹ ਲੋਕ ਇਦਾਂ ਦੇ ਹੁੰਦੇ ਆ। ਪਰ ਤੁਸੀਂ ਇਹ ਨਹੀਂ ਸਮਝਦੇ ਵੀ ਉਹ ਜਿਹੜੀ ਉਹਨਾਂ ਦੀ ਮੈਂਟੈਲਿਟੀ ਉਹ ਕਿੱਧਰਲੇ ਪਾਸੇ ਚੱਲ ਰਹੀ ਆ, ਏਜੰਟ ਕਿੱਧਰੋਂ ਪੈਸੇ ਕਮਾ ਰਿਹਾ ਆ। ਹੁਣ ਜਿਹੜੇ ਏਜੰਟ ਨੂੰ ਮਹੀਨੇ ਪਿੱਛੋਂ 75 ਲੱਖ ਰੁਪਈਆ ਲੱਭ ਗਿਆ, ਉਹ ਹੁਣ ਕੀ ਕਰੂਗਾ? ਉਹ ਸੋਸ਼ਲ ਮੀਡੀਆ ਦੇ ਟੀਵੀ ਉੱਤੇ ਉਹ ਹੋਰ ਦੱਬ ਕੇ ਐਡ ਕੱਢੂਗਾ। ਉਹ ਇੰਜ ਐਡ ਕਰੂਗਾ ਵੀ ਮੇਰੇ ਤੋਂ ਵੱਡਾ ਤੇ ਏਜੰਟ ਦੁਨੀਆ ਤੇ ਆਇਆ ਹੀ ਕੋਈ ਨਹੀਂ ਸੀਗਾ, ਵੀ ਮੈਂ ਜੇ ਵੀਜ਼ਾ ਲਾਊਂਗਾ ਤੇ 100% ਵੀਜ਼ਾ ਲੱਗ ਜਾਂਦਾ। ਉਹ ਦੋ ਤਿੰਨ ਵੀਜ਼ੇ ਦਿਖਾ ਕੇ ਤੇ ਹੋਰ 300 ਜਿਹੜਾ ਹੁੰਦਾ ਉਹ ਅਗਲੇ ਪਾਸੇ ਆਪਦੀ ਬਲੀ ਦੇਣ ਲਈ ਤਿਆਰ ਹੋ ਜਾਂਦਾ ਬਿਨਾਂ ਕੁਝ ਕੀਤੇ। ਇਹ ਕੰਮ ਇਦਾਂ ਚੱਲਦਾ। ਤੇ ਜਦੋਂ ਤੁਹਾਨੂੰ ਇਹੋ ਜਿਹੀ ਚੀਜ਼ਾਂ ਕੋਈ ਕਹਿੰਦਾ ਹੁੰਦਾ ਨਾ, ਤੇ ਤੁਹਾਡੇ ਵਾਸਤੇ ਸਾਵਧਾਨ ਹੋਣਾ, ਸਤਰਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਮੇਰੀਆਂ ਗੱਲਾਂ ਕਈਆਂ ਨੂੰ ਕਈ ਵਾਰੀ ਸਿੱਧੀਆਂ ਕੌੜੀਆਂ ਲੱਗਦੀਆਂ ਹੁੰਦੀਆਂ ਨੇ, ਤੇ ਮੈਂ ਚਾਹੁੰਦਾ ਹੁੰਦਾ ਕਿ ਮੈਂ ਸਿੱਧਾ ਸਟ੍ਰੇਟ ਫਾਰਵਰਡ ਹੀ ਚੱਲਾਂ। ਮੈਂ ਬਹੁਤੀਆਂ ਸ਼ੂਗਰ ਕੋਟਿੰਗ, ਮਿੱਠਾ ਲਾ ਕੇ ਗੱਲਾਂ ਨਹੀਂ ਕਰ ਸਕਦਾ। ਕੁਝ ਮੇਰੇ ਆਪਣੀ ਮਜਬੂਰੀ ਹੈਗੀ ਆ, ਇੰਜ ਕਹਿ ਲਓ ਵੀ ਜਾਂ ਮੈਂ ਆਪ ਹੀ ਇਹਨਾਂ ਹਾਲਾਤਾਂ ਦਾ ਝੰਬਿਆ ਹੋਇਆ, ਬਹੁਤ ਚਿਰ ਮੈਂ ਸਟਰਗਲ ਕੀਤੀ ਹੋਈ ਇਸ ਚੀਜ਼ ਦੇ ਵਿੱਚ। ਉਹ ਮੈਂ ਨਹੀਂ ਚਾਹੁੰਦਾ ਹੁੰਦਾ ਵੀ ਆਮ ਲੋਕ ਵੀ ਇਸ ਚੀਜ਼ ਦੇ ਵਿੱਚ ਫਸ ਜਾਣ। ਆ ਮੇਰੇ ਪਿੱਛੇ ਨੂੰ ਦੇਖ ਲਿਓ, ਜਹਾਜ਼ ਉੱਡਦੇ ਆ, ਕਈਆਂ ਨੂੰ ਤੰਗ ਕਰਨੇ ਆਏ। ਪਰ ਫਿਰ ਵੀ ਹੁਣ ਆਪਣੇ ਨਾਲ ਅੱਗੇ ਦੀਵਾਲੀ ਦਾ ਸੀਜ਼ਨ ਆਉਣਾ, ਨਵੇਂ ਸਾਲ ਦਾ ਸੀਜ਼ਨ ਆਉਣਾ, ਤੇ ਐਡਾਂ ਫੇਰ ਚੱਲਣੀਆਂ ਨੇ ਵੀ ਕੈਨੇਡਾ ਨੇ ਵੀਜ਼ੇ ਖੋਲ੍ਹ ਦਿੱਤੇ। ਬੰਦਾ ਪੁੱਛੇ ਪਹਿਲੋਂ ਬੰਦ ਸੀ? ਵੀਜ਼ੇ ਤੇ ਪਹਿਲੋਂ ਵੀ ਚੱਲ ਰਹੇ ਹੈਗੇ ਆ। ਪਰ ਇਹ ਵੀ ਤੁਹਾਡੇ ਦਿਮਾਗਾਂ ਦੇ ਵਿੱਚ ਉਹ ਜਿਹੜੀ ਚੀਜ਼ ਹੁੰਦੀ ਨਾ ਗੱਲ ਪਾਉਣ ਵਾਸਤੇ, ਉਹਨਾਂ ਨੇ ਇੱਕ ਤਰੀਕਾ ਨਵਾਂ ਬਣਾ ਲਿਆ ਹੁੰਦਾ ਵੀ ਹਾਂ ਇਸ ਗੱਲ ਨੂੰ ਕਹਿਣਾ ਤਾਂ ਅਸੀਂ ਹੈਗਾ, ਪਰ ਕਿਸੇ ਕਹਿਣਾ ਹੋਰ ਤਰੀਕੇ ਨਾਲ ਆ ਵੀ ਇਹ ਸਿੱਧੀ ਜਾ ਕੇ ਨਾ ਤੁਹਾਡੇ ਦਿਲ ਵਿੱਚ ਜਾ ਕੇ ਵੱਜੇ, ਐਨ ਸੱਟ ਵੱਜੇ ਵੀ ਕੈਨੇਡਾ ਦਾ ਵੀਜ਼ਾ ਜੇ ਹੁਣ ਅਪਲਾਈ ਨਾ ਨਾ ਕੀਤਾ ਤੇ ਖੈਰ ਪਤਾ ਨਹੀਂ ਗਾਂਹ ਕਦੀ ਮੌਕਾ ਹੀ ਨਹੀਂ ਲੱਗਣਾ ਹੈਗਾ। ਸੋ ਕੈਨੇਡਾ ਦਾ ਵਿਜ਼ਟਰ ਵੀਜ਼ਾ ਲੈਣਾ ਨਾ ਤੁਹਾਡੇ ਵਾਸਤੇ ਕੋਈ ਔਖਾ ਨਹੀਂ ਹੈਗਾ। ਤੁਹਾਡੇ ਕੋਲ ਮਿਨੀਮਮ ਜੇ ਆਪਾਂ ਕਹਿ ਲਈਏ ਵੀ 8-10 ਲੱਖ ਰੁਪਏ ਤੁਹਾਡੇ ਖਾਤੇ 'ਚ ਹੋਵੇ, ਤੁਹਾਡੇ ਖਾਤੇ ਦੀ ਆਈ ਚਲਾਈ ਵਧੀਆ ਚੱਲਦੀ ਹੋਵੇ। ਆਈ ਚਲਾਈ ਵਧੀਆ ਚੱਲਣ ਦਾ ਮਤਲਬ ਵੀ ਤੁਸੀਂ ਕੋਈ ਕਮਾਉਂਦੇ ਹੋਵੋ, ਉਹਦੇ ਵਿੱਚੋਂ ਕੋਈ ਖਰਚਦੇ ਹੋਵੋ, ਡੈਬਿਟ ਕ੍ਰੈਡਿਟ ਤੁਹਾਡਾ ਠੀਕ ਠੀਕ ਚੱਲਦਾ ਹੋਵੇ, ਔਰ ਇਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਸੇਵਿੰਗਸ ਹੋਣ, ਤੁਹਾਡੇ ਕੋਲ ਫੈਮਿਲੀ ਟਾਈਜ਼ ਹੋਣ, ਇਹ ਦੱਸਣ ਲਈ ਵੀ ਮੈਂ ਜੇ ਕੈਨੇਡਾ ਜਾਊਂਗਾ ਤੇ ਮੈਂ ਮੁੜ ਆਊਂਗਾ। ਬਾਕੀ ਆਪਾਂ ਗੱਲਾਂ ਕਰਦੇ ਕਰਦੇ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਜੇ ਮੇਰੇ ਨਾਲ ਤੁਸੀਂ ਗੱਲਬਾਤ ਕਰਨੀ ਹੋਵੇ ਤਾਂ ਮੇਰਾ ਇੰਸਟਾਗ੍ਰਾਮ ਪੇਜ ਤੁਸੀਂ ਦੇਖ ਲਓ, GS Dhillon, ਤੇ ਜੇ ਮੇਰਾ ਫੇਸਬੁੱਕ ਅਕਾਊਂਟ ਤੁਸੀਂ ਮੇਰੇ ਟੱਚ ਹੋਣਾ ਹੋਵੇ ਤਾਂ ਜਸਕਰਨ ਸਿੰਘ ਢਿੱਲੋਂ ਤੁਸੀਂ ਸਰਚ ਕਰਕੇ ਮੇਰੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੈਗੇ ਹੋ। ਸੋ ਹੁਣ ਆਪਾਂ ਗੱਲ ਕਰ ਲਈ ਸੀਗੇ ਵੀ ਤੁਸੀਂ ਫੰਡਸ ਜਿਹੜੇ ਆ ਤੁਸੀਂ ਥੋੜ੍ਹੀ ਬਹੁਤੀ ਸੇਵਿੰਗ ਸ਼ੋਅ ਕਰ ਲਓ, ਫੈਮਿਲੀ ਟਾਈਜ਼ ਤੁਹਾਡੀਆਂ ਹੋਣ, ਤੁਸੀਂ ਵਿਆਹੇ ਹੋਏ ਹੋ ਤੇ ਤੁਹਾਡੇ ਚਾਂਸ ਥੋੜ੍ਹੇ ਤੇ ਵੀਜ਼ੇ ਦੇ ਥੋੜ੍ਹੇ ਜ਼ਿਆਦਾ ਹੁੰਦੇ, ਕਿਉਂਕਿ ਵੀਜ਼ਾ ਅਫਸਰ ਨੂੰ ਇਹ ਲੱਗਦਾ ਹੁੰਦਾ ਵੀ ਹਾਂ ਇਹ ਵਿਆਹ ਇਹਦੀ ਫੈਮਿਲੀ ਟਾਈਜ਼ ਹੈਗੀਆਂ ਨੇ, ਵੀ ਇਹ ਕੁਝ ਸਟਰੋਂਗ ਬੌਂਡਿੰਗਸ ਹੋਣ ਕਰਕੇ ਵਾਪਸ ਛੇਤੀ ਮੁੜ ਜੂਗਾ। ਹੁਣ ਕਈ ਵਾਰ ਕਈ ਲੋਕ ਕਹਿੰਦੇ ਆ ਜੀ ਸਾਡੇ ਖਾਤੇ 'ਚ ਤੇ 20 ਲੱਖ ਰੁਪਈਆ ਪਿਆ ਆ, ਸਾਡਾ ਵੀਜ਼ਾ ਲੱਗ ਜੂ। ਹੁਣ ਸੋਚਣ ਵਾਲੀ ਗੱਲ ਆ, 20 ਲੱਖ ਰੁਪਈਆ ਜਿਹੜਾ ਤੁਹਾਡਾ ਪਿਆ ਆ ਨਾ, ਉਹ ਨਾ ਨਿਕਲ ਰਿਹਾ ਤੇ ਨਾ ਉਹਦੇ ਵਿੱਚ ਕੋਈ ਖਾਤੇ ਜਮ੍ਹਾਂ ਹੋ ਰਿਹਾ, ਨਾ ਕੋਈ ਨਿਕਲ ਰਿਹਾ ਵਿੱਚੋਂ। ਉਹਨੂੰ ਫਰੀਜ਼ ਅਕਾਊਂਟ ਕਿਹਾ ਜਾਂਦਾ ਵੀ ਹਾਂ ਜੰਮਿਆ ਪਿਆ ਪੈਸਾ, ਪੈਸਾ ਹੈਗਾ ਪਰ ਜੰਮਿਆ ਪਿਆ। ਪਰ ਉਹ ਤੋਂ ਕਤੋਂ ਇਹ ਤੈਅ ਨਹੀਂ ਹੁੰਦਾ ਵੀ ਤੁਸੀਂ ਤੁਹਾਡਾ ਜਿਹੜਾ ਖਾਤਾ ਹੈ ਉਹ ਚਾਲੂ ਖਾਤਾ, ਜਿਹਨੂੰ ਕਰੰਟ ਅਕਾਊਂਟ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਚਾਲੂ ਖਾਤਾ ਪੰਜਾਬੀ ਤੇ ਇੰਗਲਿਸ਼ ਕਰੰਟ ਅਕਾਊਂਟ ਵੀ, ਉਹਦੇ ਵਿੱਚ ਪੈਸਾ ਜਾ ਰਿਹਾ, ਨਿਕਲ ਰਿਹਾ। ਸੋ ਟ੍ਰਾਂਜੈਕਸ਼ਨ ਹਿਸਟਰੀ ਜਦੋਂ ਤੁਹਾਡੇ ਕੋਲ ਨਹੀਂ ਹੁੰਦੀ ਤਾਂ ਉਹ ਥੋੜੀ ਸਸਪੀਸ਼ੀਅਸ ਐਂਟਰੀਜ਼ ਹੋ ਜਾਂਦੀਆਂ ਨੇ। ਬਾਕੀ ਤੁਸੀਂ ਆਪਦਾ ਇਨਕਮ ਟੈਕਸ ਫਾਈਲ ਕਰੋ। ਇਨਕਮ ਟੈਕਸ ਅੱਜ ਕੱਲ੍ਹ ਮੇਰੇ ਖਿਆਲ 5 ਕੁ ਲੱਖ ਤੱਕ ਤਾਂ ਵੈਸੇ ਟੈਕਸ ਨਹੀਂ ਪੈਂਦਾ ਹੈਗਾ ਤੁਹਾਨੂੰ। ਬਿਹਤਰ ਜਿਹੜੇ CPA ਹੈਗੇ ਉਹਨਾਂ ਤੁਹਾਨੂੰ ਗਾਈਡ ਕਰ ਦੇਣਾ ਇਹਦੇ ਵਾਸਤੇ। ਪ੍ਰਾਪਰਟੀ ਵੈਲਿਊਏਸ਼ਨ ਆਪਣੀ ਨਾਲ ਲਾ ਦਿਓ। ਉਸ ਤੋਂ ਇਲਾਵਾ ਅੱਜ ਕੱਲ੍ਹ ਸਾਰਿਆਂ ਦੇ ਕੋਈ ਨਾ ਕੋਈ ਰਿਲੇਟਿਵ ਇੱਥੇ ਹੈਗੇ ਨੇ, ਕਿਸੇ ਦਾ ਕੋਈ ਕਜ਼ਨ ਆ, ਕਿਸੇ ਦਾ ਭਰਾ ਆ, ਭੈਣ ਆ, ਭੂਆ ਦਾ ਮੁੰਡਾ, ਦੂਰ ਨੇੜੇ ਦੇ ਕਈਆਂ ਦੀ ਇੰਗੜੀ ਪੜਿੰਗੜੀ ਇੱਥੇ ਹੈਗੀ ਆ। ਕਿਸੇ ਦੇ ਕੋਲ ਸਪਾਂਸਰਸ਼ਿਪ ਲੈ ਲਓ ਜੇ ਕੋਈ ਲੀਗਲ ਸਟੇਟਸ ਇੱਥੇ ਹੈਗਾ ਆ। ਜੇ ਨਹੀਂ, ਹੋਟਲ ਬੁੱਕ ਕਰ ਲਓ। ਹੋਟਲ ਬੁਕਿੰਗ ਦੇ ਵਿੱਚ ਕਿੰਨੇ ਹੋਟਲ ਹੈਗੇ ਆ ਜਿਹਨਾਂ ਦੇ ਟੂਰ ਪਲਾਨ ਸਾਰੇ ਦਿੱਤੇ ਹੁੰਦੇ ਆ ਆਨਲਾਈਨ, ਉੱਥੋਂ ਜਾ ਕੇ ਆਪਣਾ ਟੂਰ ਪਲਾਨ ਚੱਕ ਲਓ। ਇਹ ਸਾਰਾ ਕੁਝ ਕਰਕੇ ਆਪਣੀ ਫਾਈਲ ਲਾ ਦਿਓ ਤੇ $100 ਐਮਬੈਸੀ ਫੀਸ ਆ, $85 ਬਾਇਓਮੈਟ੍ਰਿਕ ਦੀ, 185 ਡਾਲਰਾਂ ਤੁਹਾਡਾ ਵੀਜ਼ਾ ਲੱਗ ਜਾਂਦਾ। ਹੁਣ ਇਹ ਸਾਰੀਆਂ ਚੀਜ਼ਾਂ ਕਰਨ ਤੋਂ ਪਹਿਲਾਂ ਸੋਚ ਸਮਝ ਕੇ ਸਟੈਪ ਚੱਕਿਓ, ਮੇਰੇ ਪਿੱਛੇ ਨਾ ਲੱਗ ਜਿਓ। ਮੈਂ ਤੁਹਾਨੂੰ ਕੋਈ ਲੀਗਲ ਐਡਵਾਈਜ਼ ਨਹੀਂ ਦੇ ਰਿਹਾ। ਬਿਹਤਰ ਐਡਵਾਈਜ਼ ਲੈਣ ਵਾਸਤੇ ਤੁਸੀਂ ਜਿਹੜੇ ਰੈਗੂਲੇਟਡ ਕੈਨੇਡਾ ਸਰਕਾਰ ਦੇ ਮਾਨਤਾ ਪ੍ਰਾਪਤ ਕੰਸਲਟੈਂਟ ਆ ਜਾਂ ਵਕੀਲ ਆ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਜੇ ਤੁਸੀਂ ਮੇਰੀ ਕਿਸੇ ਦੱਸੀ ਕੰਪਨੀ ਨੂੰ ਕੰਟੈਕਟ ਕਰਨਾ ਆ, ਤੁਸੀਂ ਸਾਈਟ ਤੇ ਦੇਖ ਲਓ CHK immigration, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੈਗੇ ਹੋ। ਸੋ ਇਹ ਕੁਝ ਚੀਜ਼ਾਂ ਤੁਹਾਨੂੰ ਬਚਾ ਸਕਦੀਆਂ ਨੇ ਕੈਨੇਡਾ ਆ ਕੇ, ਬਾਅਦ ਵਿੱਚ ਅਸੀਂ ਰੋਵਾਂਗੇ ਨਹੀਂ। ਅਕਸਰ ਮੇਰਾ ਏਅਰਪੋਰਟ ਪਿੱਛੇ ਆ, ਦੇਖ ਲਓ, ਕਈਆਂ ਨਾਲ ਐਵਰੀ ਡੇ ਵਾਹ ਪੈਂਦਾ ਆ ਵੀ ਮੇਰੇ ਨਾਲ ਜੀ ਅੱਜ ਆਹ ਹੋ ਗਿਆ, ਮੇਰੇ ਨਾਲ ਅੱਜ ਉਹ ਹੋ ਗਿਆ, ਮੇਰੇ ਕੋਲ ਏਜੰਟ ਨੇ ਠੱਗੀ ਮਾਰ ਲਈ, ਵਰਕ ਪਰਮਿਟ ਲਵਾ ਤਾ, ਇੱਥੇ ਆ ਕੇ ਮੈਨੂੰ ਕੰਮ ਨਹੀਂ ਮਿਲਿਆ, ਮੈਂ ਜੀ ਹੁਣ ਕੀ ਕਰਾਂ। ਫਿਰ ਇੱਥੇ ਆ ਕੇ ਜਿੰਨੇ ਉੱਥੇ ਖੁਸ਼ੀਆਂ ਵਿੱਚ ਖੁਸ਼ੀਆਂ ਚਾਅ ਮਨਾਉਂਦੇ ਆਉਂਦੇ ਆ ਨਾ, ਇੱਥੇ ਆਉਂਦੇ ਸਾਰ ਅੱਖਾਂ 'ਚ ਘਸੁੰਨ ਦੇ ਲੈਂਦੇ ਆ, ਤੇ ਜਾਂ ਆਪਾਂ ਪੰਜਾਬੀ 'ਚ ਕਹਿੰਦੇ ਉਹਨਾਂ ਨੇ ਗੋਡਿਆਂ 'ਚ ਸਿਰ, ਆਪਣਾ ਸਿਰ ਗੋਡਿਆਂ 'ਚ ਦੇ ਲੈਂਦੇ ਆ, ਫੇਰ ਪਰੇਸ਼ਾਨ ਹੋ ਜਾਂਦੇ ਆ। ਸੋ ਇਹ ਗਲਤੀਆਂ ਤੁਸੀਂ ਨਾ ਕਰਿਓ, ਇਹ ਵੀਡੀਓ ਤੁਹਾਡੇ ਲਈ ਐਡਵਾਂਸ ਵਿੱਚ ਬਣਾ ਰਿਹਾ। ਬਾਕੀ ਤੁਸੀਂ ਇਸ ਵੀਡੀਓ ਨੂੰ ਜੇ ਪਸੰਦ ਕਰਦੇ ਹੋ ਤੇ ਇਹਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਲਿਓ। ਮੇਰੇ ਤੇ ਕੰਟੈਕਟ ਕਰਨਾ ਤੇ ਮੇਰਾ GS Dhillon Instagram account ਹੈਗਾ ਤੇ ਮੇਰਾ ਫੇਸਬੁੱਕ ਅਕਾਊਂਟ ਜਸਕਰਨ ਸਿੰਘ ਢਿੱਲੋਂ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇੱਥੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਬਣੇ ਰਹੋ ਸਾਡੇ ਨਾਲ, ਨਵੀਂ ਵੀਡੀਓ ਤਾਈਂ ਕਰੋ ਇੰਤਜ਼ਾਰ। ਦੁਬਾਰਾ ਫਿਰ ਤੁਹਾਡੇ ਨਾਲ ਰਾਬਤਾ ਕਰਦੇ ਹਾਂ ਜੀ। ਰੱਬ ਰਾਖਾ।